ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਬੁਢਲਾਡੇ ਵਾਲਾ ਆਪਣੇ ਸ਼ਹਿਰ ਬੁਢਲਾਡੇ ਤੋਂ ਇੱਕ ਵਾਰੀ ਫੇਰ ਇੱਕ ਹਾਕੀ ਟੀਮ ਦੀ ਵਾਰਤਾ ਲੈ ਕੇ ਹਾਜ਼ਰ ਹੋਇਆ। ਦੋਸਤੋ, ਇਹ 1966 ਦੀ ਏਸ਼ੀਆਈ ਗੇਮਜ਼ ਜੇਤੂ ਹਾਕੀ ਟੀਮ ਹੈ, ਜਿਹਨੇ ਭਾਰਤ ਦੇ ਲਈ ਪਹਿਲਾ ਗੋਲਡ ਮੈਡਲ ਜਿੱਤ ਕੇ ਦਿੱਤਾ ਸੀ। ਤੇ ਇਹ ਜਿਹੜੀ ਹੈ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਵਿੱਚ ਇਹ Asian games ਹੋਈਆਂ ਸੀਆਂ ਤੇ ਇੱਥੇ ਇਸ ਜਿਹੜੀ ਇਹਨਾਂ Asian games ਦੇ ਵਿੱਚ ਕੁੱਲ 8 ਟੀਮਾਂ ਨੇ ਭਾਗ ਲਿਆ ਸੀ। ਅੱਠਾਂ ਟੀਮਾਂ ਦੇ ਵਿੱਚੋਂ ਜਿਹੜੇ ਭਾਰਤ ਵਾਲੇ ਪੂਲ ਦੇ ਵਿੱਚ ਸੀ ਉਹ ਮਲੇਸ਼ੀਆ, ਸਾਊਥ ਕੋਰੀਆ ਤੇ ਸ੍ਰੀਲੰਕਾ, ਇਹ ਚਾਰ ਟੀਮਾਂ ਭਾਰਤੀ ਪੂਲ ਦੇ ਵਿੱਚ ਸੀਆਂ। ਤੇ ਭਾਰਤ ਨੇ ਇਹ ਚਾਰੇ ਜਿਹੜੇ ਸੀਗੇ ਤਿੰਨੇ ਮੈਚ ਜਿੱਤ ਕੇ ਜਿਹੜਾ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ ਸੀ, ਇੱਕ ਨੰਬਰ ਤੇ ਰਹਿ ਕੇ। ਦੂਸਰੇ ਪਾਸੇ ਪਾਕਿਸਤਾਨ ਤੇ ਉਹਦੇ ਨਾਲ ਜਾਪਾਨ, ਇਹ ਦੋਨੇ ਟੀਮਾਂ ਸੀਆਂ ਜਿਹੜੀਆਂ ਇਹ ਦੋਨੇ ਸੈਮੀਫਾਈਨਲ 'ਚ ਆਈਆਂ ਸੀਆਂ। ਭਾਰਤ ਦਾ ਮੁਕਾਬਲਾ ਸੈਮੀਫਾਈਨਲ ਦੇ ਵਿੱਚ ਜਾਪਾਨ ਨਾਲ ਹੋਇਆ ਸੀ ਤੇ ਪਾਕਿਸਤਾਨ ਦਾ ਮੁਕਾਬਲਾ ਸੈਮੀਫਾਈਨਲ ਦੇ ਵਿੱਚ ਹੋਇਆ ਸੀ ਮਲੇਸ਼ੀਆ ਦੀ ਟੀਮ ਦੇ ਨਾਲ। ਪਾਕਿਸਤਾਨ ਨੇ ਮਲੇਸ਼ੀਆ ਨੂੰ 5-0 ਤੇ ਹਰਾਇਆ ਸੀ ਤੇ ਭਾਰਤ ਨੇ ਜਾਪਾਨ ਨੂੰ 3-0 ਤੇ ਹਾਰ ਦਿੱਤੀ ਸੀ ਤੇ ਫਾਈਨਲ ਮੁਕਾਬਲਾ ਭਾਰਤੀ ਟੀਮ ਦੇ ਨਾਲ ਪਾਕਿਸਤਾਨ ਦਾ ਹੋਇਆ ਸੀ। ਇਹ ਜਿਹੜੀਆਂ ਤੀਸਰੀ ਏਸ਼ੀਆ ਗੇਮਜ਼ ਸੀਆਂ ਜਿਨ੍ਹਾਂ ਦੇ ਵਿੱਚ ਹਾਕੀ ਨੂੰ ਸ਼ਾਮਲ ਕੀਤਾ ਗਿਆ ਸੀ। ਪਹਿਲੀਆਂ ਦੋ ਖੇਡਾਂ ਬਾਰੇ ਮੈਂ ਤੁਹਾਨੂੰ ਕਿਸੇ ਦਿਨ ਫੇਰ ਜਾਣਕਾਰੀ ਦੇਵਾਂਗਾ। ਅੱਜ ਸਿਰਫ 1966 ਦੀ ਜਿਹੜੀ ਟੀਮ ਜੇਤੂ ਟੀਮ ਸੀ, ਗੋਲਡ ਮੈਡਲ ਜੇਤੂ ਟੀਮ ਸੀ, ਅੱਜ ਉਹਦੀ ਜਾਣਕਾਰੀ ਦੇਣੀ ਹੈ। ਦੋਸਤੋ, ਜਿਹੜੀਆਂ ਓਲੰਪਿਕ ਹੋਈ ਭਾਵੇਂ Asian games ਹੋਈਆਂ, ਪੰਜਾਬੀਆਂ ਦੀ ਸਰਦਾਰੀ ਰਹੀ ਹੈ ਇਹਨਾਂ ਗੇਮਾਂ ਦੇ ਵਿੱਚ, ਖਾਸ ਕਰਕੇ ਹਾਕੀ ਦੀ ਟੀਮ ਦੇ ਵਿੱਚ। ਰਹਿੰਦਾ ਪੰਜਾਬੀ ਭਾਵੇਂ ਭਾਰਤ ਦੇ ਕਿਸੇ ਵੀ ਸੂਬੇ ਦੇ ਵਿੱਚ ਸੀ, ਪਰ ਜੂੜੇ ਤੇ ਬੰਨ੍ਹਿਆ ਚਿੱਟਾ ਰੁਮਾਲ ਉਹਦੇ ਪੰਜਾਬੀ ਹੋਣ ਦੀ ਪਛਾਣ ਬਣਾਉਂਦਾ ਸੀ। ਇਸ ਟੀਮ ਦੇ ਵਿੱਚ ਜਿਹੜੇ ਸੀਗੇ ਕੁੱਲ ਖਿਡਾਰੀ ਸੀ 12, 12 ਖਿਡਾਰੀ ਸੀਗੇ ਜਿਹੜੇ ਉਹ ਪੰਜਾਬੀ ਖਿਡਾਰੀ ਸੀ, ਜਿਨ੍ਹਾਂ ਦੇ ਵਿੱਚੋਂ 11 ਜੂੜਿਆਂ ਵਾਲੇ ਸਰਦਾਰ ਸੀ। ਮੈਂ ਉਹਨਾਂ ਦਾ ਥੋੜ੍ਹਾ ਜਿਹਾ ਤੁਹਾਨੂੰ ਨਾਮ ਦੱਸ ਦੇਵਾਂ। ਤਿੰਨ ਬਲਬੀਰ ਖੇਡੇ ਸੀ ਇਸ ਟੂਰਨਾਮੈਂਟ ਦੇ ਵਿੱਚ। ਤਿੰਨਾਂ ਬਲਬੀਰਾਂ ਦੇ ਵਿੱਚੋਂ ਪਹਿਲਾ ਬਲਬੀਰ ਜਿਹੜਾ, ਜਿਹਨੂੰ ਸੀਨੀਅਰ ਬਲਬੀਰ ਕਿਹਾ ਜਾਂਦਾ ਸੀ, ਇਹ ਪੁਲਿਸ ਦਾ ਬਲਬੀਰ ਸੀ ਤੇ ਇਹਦਾ ਪਿੰਡ ਜਿਹੜਾ ਅਸਲੀ ਪਿੰਡ ਸੀ ਇਹਦਾ ਪੁਆਧੜਾ ਸੀਗਾ, ਜਲੰਧਰ ਜ਼ਿਲ੍ਹੇ ਦਾ ਪਿੰਡ ਪੁਆਧੜਾ। ਤੇ ਇਹਦੇ ਨਾਲ ਸੀਗੇ ਜਿਹੜੇ ਦੋ ਬਲਬੀਰ, ਇੱਕ ਸੈਨਾ ਦਾ ਬਲਬੀਰ ਸੀ ਤੇ ਇੱਕ ਸੀਗਾ ਰੇਲਵੇ ਦਾ ਬਲਬੀਰ। ਇਹ ਦੋਨੇ ਬਲਬੀਰ ਸੰਸਾਰਪੁਰ ਦੇ ਸੀ। ਇਹ ਵੀ ਦੱਸ ਦੇਵਾਂ ਕਿ ਸੰਸਾਰਪੁਰ ਦੇ ਇਸ ਟੀਮ ਦੇ ਵਿੱਚ ਚਾਰ ਖਿਡਾਰੀ ਖੇਡੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬਲਬੀਰ, ਇੱਕ ਜਗਜੀਤ ਸਿੰਘ ਤੇ ਇੱਕ ਸੀਗਾ ਉਹਨਾਂ ਦੇ ਵਿੱਚੋਂ ਤਰਸੇਮ ਸਿੰਘ। ਇਹ ਚਾਰੇ ਜਿਹੜੇ ਖਿਡਾਰੀ ਸੀ ਇਹ ਬਿਲੋਂਗ ਕਰਦੇ ਸੀਗੇ ਸੰਸਾਰਪੁਰ, ਜਲੰਧਰ ਦਾ ਦਿਲ, ਹਾਕੀ ਦਾ ਜਿਹੜਾ ਮੱਕਾ ਸੰਸਾਰਪੁਰ, ਉੱਥੇ ਨੂੰ ਬਿਲੋਂਗ ਕਰਦੇ ਸੀ। ਇਸ ਟੀਮ ਦੇ ਵਿੱਚ ਕੰਬਾਈਨਡ ਯੂਨੀਵਰਸਿਟੀ ਦੇ ਵਿੱਚੋਂ ਵੀ ਖਿਡਾਰੀ ਲਏ ਗਏ ਸੀ। ਭਾਰਤ ਦੀਆਂ ਸਾਰੇ ਯੂਨੀਵਰਸਿਟੀਆਂ ਦੀ ਜਿਹੜੀ ਟੀਮ ਬਣੀ ਸੀ, ਉਹਨਾਂ ਦੇ ਵਿੱਚੋਂ ਅਜੀਤਪਾਲ ਦੀ ਵੀ ਸਿਲੈਕਸ਼ਨ ਹੋਈ ਸੀ, ਪਰ ਉੱਥੇ ਕਹਿੰਦੇ ਵੀ ਜਿਹੜੇ ਪ੍ਰਬੰਧਕ ਕਹਿੰਦੇ ਵੀ ਸੀਨੀਅਰ ਖਿਡਾਰੀਆਂ ਨੂੰ ਅਸੀਂ ਜਿਹੜਾ ਤਰਜੀਹ ਦੇਵਾਂਗੇ ਤੇ ਇਹ ਜਿਹੜਾ ਹੈਗਾ ਛੋਟੀ ਉਮਰ ਦਾ ਖਿਡਾਰੀ ਹੈ, ਸੈਂਟਰ ਹਾਫ ਵਰਗੇ ਜਿਹੜੀ ਪੋਜੀਸ਼ਨ ਦੇ ਉੱਤੇ ਕਿਸੇ ਸੀਨੀਅਰ ਨੂੰ ਖਿਡਾਉਣਾ ਹੀ ਠੀਕ ਰਹੂਗਾ। ਤੇ ਇਸ ਕਰਕੇ ਇਹਨਾਂ ਖੇਡਾਂ ਦੇ ਵਿੱਚੋਂ ਅਜੀਤਪਾਲ ਨੂੰ ਡ੍ਰੌਪ ਕਰਤਾ ਸੀ ਤੇ ਨਹੀਂ ਤਾਂ ਸੰਸਾਰਪੁਰ ਦੇ ਇਹਨਾਂ ਖੇਡਾਂ ਦੇ ਵਿੱਚ 5 ਖਿਡਾਰੀ ਬਣਨੇ ਸੀ। ਬਾਕੀ ਖਿਡਾਰੀਆਂ ਦੇ ਮੈਂ ਤੁਹਾਨੂੰ ਨਾਮ ਦੱਸ ਦੇਵਾਂ ਦੋਸਤੋ। ਗੁਰਬਖਸ਼ ਸਿੰਘ, ਇਹ ਵਾਈਸ ਕੈਪਟਨ ਸੀ ਇਸ ਟੀਮ ਦਾ। ਪ੍ਰਿਥੀਪਾਲ ਰੇਲਵੇ ਵੱਲੋਂ ਖੇਡਦਾ ਸੀ, ਇਹ ਵੀ ਵਾਈਸ ਕੈਪਟਨ ਸੀਗਾ ਇਸ ਟੀਮ ਦਾ। ਇਹ ਦੋਵੇਂ ਸੀਗੇ ਜਿਹੜੇ ਇਹ ਜਿਹੜਾ ਗੁਰਬਖਸ਼ ਸਿੰਘ ਸੀਗਾ, ਇਹ ਕਲਕੱਤੇ ਦੇ ਵਿੱਚ ਰਹਿੰਦਾ ਸੀ ਤੇ ਹਰਵਿੰਦਰ ਸਿੰਘ ਸੀ ਜਿਹੜਾ, ਇਹ ਦਿੱਲੀ ਦੇ ਵਿੱਚ ਰਹਿੰਦਾ ਸੀ। ਉਸ ਤੋਂ ਬਾਅਦ ਦੋਸਤੋ ਧਰਮ ਸਿੰਘ ਸੀਗਾ ਜਿਹੜਾ, ਇਹ ਫੁੱਲ ਬੈਕ ਸੀ ਪੰਜਾਬ ਦੀ ਟੀਮ, ਜਿਹੜੀ ਭਾਰਤ ਦੀ ਟੀਮ ਦਾ। ਇਹ ਅੰਮ੍ਰਿਤਸਰ ਦੇ ਨੇੜੇ ਪਿੰਡ ਸੀ ਇਹਦਾ, ਰਈਏ ਦੇ ਨੇੜੇ ਫੱਤੂਆਣਾ ਪਿੰਡ ਸੀ ਸ਼ਾਇਦ ਇਹਦਾ। ਤੇ ਧਰਮ ਸਿੰਘ ਫੱਤੂਆਣੇ ਦਾ ਤੇ ਨਾਲ ਸੀਗਾ ਜਿਹੜਾ ਜਗਦੀਪ ਸਿੰਘ, ਇਹ ਖਿਡਾਰੀ ਸੀਗਾ ਜਿਹੜਾ ਨਾ, ਇਹ ਫੂਲਕਾ ਪਿੰਡ ਦਾ ਸੀ। ਇਹ ਮੋਨਾ ਸੀ, ਇਹਨੇ ਕੇਸ ਨਹੀਂ ਸੀ ਰੱਖੇ ਹੋਏ ਤੇ ਇਹ ਰਿਜ਼ਰਵ ਫੁੱਲ ਬੈਕ ਸੀਗਾ ਭਾਰਤੀ ਹਾਕੀ ਟੀਮ ਦਾ, ਫੂਲਕਾ ਪਿੰਡ ਜ਼ਿਲ੍ਹਾ ਲੁਧਿਆਣੇ ਦਾ ਸੀ। ਤੇ ਉਸ ਤੋਂ ਬਾਅਦ ਇੰਦਰਜੀਤ ਸਿੰਘ ਗੋਗੀ, ਇਹ ਫਰੀਦਕੋਟੀਆ ਸੀਗਾ ਇਸ ਟੀਮ ਦਾ ਮੈਂਬਰ ਤੇ ਹਰਮੀਕ ਸਿੰਘ ਫਿਰੋਜ਼ਪੁਰੀਆ ਇਸ ਟੀਮ ਦਾ ਮੈਂਬਰ ਸੀ। ਇਹ ਕੁੱਲ ਖਿਡਾਰੀ ਸੀਗੇ ਜਿਹੜੇ ਨਾ, ਇਹ 12 ਪੰਜਾਬੀ ਖਿਡਾਰੀ ਸੀ। ਇਸ ਟੀਮ ਦੀ ਖਾਸੀਅਤ ਇਹ ਸੀ ਵੀ ਜਿਹੜੇ ਗਰਾਊਂਡ ਦੇ ਵਿੱਚ ਖੇਡਣ ਵਾਲੇ 10 ਖਿਡਾਰੀ ਸੀ, ਉਹ 10 ਦੇ 10 ਪੰਜਾਬੀ ਤੇ 10 ਦੇ 10 ਜੂੜਿਆਂ ਵਾਲੇ ਸਰਦਾਰ, ਜੂੜਿਆਂ ਤੇ ਬੰਨ੍ਹੀਆਂ ਹੋਈਆਂ ਚਿੱਟੀਆਂ ਰੁਮਾਲਾਂ। ਉਸ ਵੇਲੇ ਪਟਕਿਆਂ ਦਾ ਰਿਵਾਜ ਨਹੀਂ ਸੀ ਹੁੰਦਾ, ਜਿਹੜਾ ਅੱਜ ਪਟਕਿਆਂ ਦਾ ਰਿਵਾਜ ਹੈ ਨਾ, ਉਸ ਵੇਲੇ ਇਹ ਰਿਵਾਜ ਨਹੀਂ ਸੀ ਹੁੰਦਾ। ਉਦੋਂ ਜੂੜੇ ਦੇ ਉੱਤੇ ਚਿੱਟੀ ਰੁਮਾਲ ਬੰਨ੍ਹੀ ਜਾਂਦੀ ਹੁੰਦੀ ਸੀ। ਇਹ 10 ਖਿਡਾਰੀ ਜਿਹੜੇ ਸੀਗੇ ਪੰਜਾਬੀ ਤੇ ਲਕਸ਼ਮਣ ਜਿਹੜਾ ਸ਼ੰਕਰ ਲਕਸ਼ਮਣ, ਇਹ ਇਸ ਨੂੰ ਕਪਤਾਨੀ ਕਰਨ ਦਾ ਵੀ ਮੌਕਾ ਮਿਲਿਆ ਸੀ। ਇੱਕੋ ਇੱਕ ਗੈਰ ਪੰਜਾਬੀ ਸੀ ਜਿਹੜਾ ਭਾਰਤੀ ਗੋਲਾਂ ਦੀ ਰਾਖੀ ਕਰ ਰਿਹਾ ਸੀ। ਇਸ ਟੀਮ ਦਾ ਜਿਹੜਾ ਫਾਈਨਲ ਮੁਕਾਬਲਾ ਸੀ ਦੋਸਤੋ, ਇਹ ਪਾਕਿਸਤਾਨ ਦੀ ਟੀਮ ਦੇ ਨਾਲ ਹੋਇਆ ਸੀ। ਦੋਨੇ ਪਾਸੇ ਪੰਜਾਬੀ, ਉਧਰੋਂ ਪਾਕਿਸਤਾਨ ਦੇ ਸਾਰੇ ਖਿਡਾਰੀ ਪਾਕਿਸਤਾਨੀ ਪੰਜਾਬ ਦੇ ਤੇ ਇਧਰੋਂ ਸਾਰੇ ਦੇ ਸਾਰੇ ਭਾਰਤੀ ਪੰਜਾਬ ਦੇ ਖਿਡਾਰੀ, ਤੇ ਉੱਥੇ ਪੰਜਾਬੀ ਦੀ ਭਾਸ਼ਾ ਵੀ ਰੱਜ ਕੇ ਵਰਤੋਂ ਹੋਈ। ਕਮੈਂਟੇਟਰ ਜਿਹੜੇ ਜਸਦੇਵ ਸਿੰਘ, ਉਹ ਦੱਸਦੇ ਸੀ, ਉਹ ਕਹਿੰਦੇ ਵੀ ਦੋਨੇ ਪਾਸਿਓਂ ਉਧਰੋਂ ਲਈਂ ਵੀਰਿਆ ਦਈਂ ਵੀਰਿਆ ਹੁੰਦੀ ਸੀ ਤੇ ਉਧਰੋਂ ਲਈਂ ਨੂਰਿਆ ਦਈਂ ਹੀਰਿਆ, ਇਹ ਉਹਨਾਂ ਦੀ ਗੱਲ ਹੁੰਦੀ ਸੀ। ਤੇ ਉਧਰੋਂ ਜਿਹੜਾ ਸੀਗਾ ਦੋਨੇ ਪਾਸੇ ਪੰਜਾਬੀ, ਕਹਿੰਦੇ ਵੀ ਪੰਜਾਬੀ ਪੰਜਾਬੀ ਨਾਲ ਜਦੋਂ ਭਿੜਦਾ ਤਾਂ ਸਵਾਦ ਹੀ ਵੱਖਰਾ ਹੁੰਦਾ ਹੈ।
ਕਿਉਂਕਿ ਲੈਂਗੁਏਜ ਇੱਕ ਹੈ, ਸਭ ਕੁਝ ਜਿਹੜਾ ਇੱਕ ਹੈ ਤੇ ਉਹਨਾਂ ਦੀ ਖੇਡ ਦਾ ਸਟਾਈਲ ਵੀ ਇੱਕ ਹੈ। ਤੇ ਇਸ ਜਿਹੜਾ ਟੂਰਨਾਮੈਂਟ ਦੇ ਵਿੱਚ ਜਿਹੜਾ ਫਾਈਨਲ ਮੈਚ ਸੀ ਦੋਸਤੋ, ਇਸ ਦੀ ਖਾਸੀਅਤ ਇਹ ਸੀ ਵੀ ਪੂਰੇ ਟਾਈਮ ਦੇ ਵਿੱਚ ਕੋਈ ਟੀਮ ਗੋਲ ਨਹੀਂ ਕਰ ਸਕੀ। ਉਸ ਤੋਂ ਬਾਅਦ ਜਿਹੜਾ 15-15 ਮਿੰਟਾਂ ਦਾ ਫੇਰ ਇਹਨਾਂ ਨੂੰ ਐਕਸਟਰਾ ਟਾਈਮ ਦਿੱਤਾ ਗਿਆ। ਇਸ ਜਿਹੜਾ ਐਕਸਟਰਾ ਟਾਈਮ ਦੇ ਪਹਿਲੇ 15 ਮਿੰਟ, ਸੁਣਨ ਦੇ ਵਿੱਚ ਆਇਆ ਵੀ ਪਹਿਲੇ 15 ਮਿੰਟ ਫੇਰ ਕੋਈ ਟੀਮ ਗੋਲ ਨਹੀਂ ਕਰ ਸਕੀ। ਜਿਹੜੇ ਆਖਰੀ 15 ਮਿੰਟ ਸੀ ਨਾ, ਉਹਨਾਂ ਦੇ ਵਿੱਚ ਫੇਰ ਇੱਕ ਗੋਲ ਭਾਰਤੀ ਟੀਮ ਦੇ ਜਿਹੜੇ ਸੀਨੀਅਰ ਬਲਬੀਰ ਸਿੰਘ ਨੇ ਕੀਤਾ ਸੀ। ਬਲਬੀਰ ਸਿੰਘ ਦਾ ਜਿਹੜਾ ਪਿੰਡ ਤਾਂ ਪੁਆਧੜਾ ਸੀ, ਪਰ ਇਹਦੇ ਪਿਤਾ ਜੀ ਸੀ ਜਿਹੜੇ, ਉਹ ਮੋਗੇ ਕਿਸੇ ਸਕੂਲ ਦੇ ਵਿੱਚ ਪ੍ਰਿੰਸੀਪਲ ਹੁੰਦੇ ਸੀ, ਸ਼ਾਇਦ ਉਦੋਂ ਹੈਡਮਾਸਟਰ ਦਾ ਅਹੁਦਾ ਹੁੰਦਾ ਸੀ ਤੇ ਉੱਥੇ ਇਹ ਬਲਬੀਰ ਸਿੰਘ ਮੋਗੇ ਹੀ ਰਿਹਾ ਸੀ ਤੇ ਜ਼ਿਆਦਾਤਰ ਮੋਗੇ ਵਾਲਾ ਬਲਬੀਰ ਹੀ ਵੱਜਦਾ ਰਿਹਾ। ਇਹਨੇ ਉਹ ਜੇਤੂ ਗੋਲ ਕੀਤਾ ਸੀ। ਤੇ ਕਹਿੰਦੇ ਨੇ, ਪ੍ਰਿੰਸੀਪਲ ਸਰਵਣ ਸਿੰਘ ਕਹਿੰਦੇ ਹੁੰਦੇ ਨੇ, ਕਹਿੰਦੇ ਜਸਦੇਵ ਸਿੰਘ ਕਮੈਂਟਰੀ ਕਰਦਾ ਕਹਿੰਦਾ ਸੀ, ਕਹਿੰਦੇ ਰੇਲਵੇ ਦੇ ਬਲਬੀਰ ਨੇ ਸੈਨਾ ਦੇ ਬਲਬੀਰ ਨੂੰ ਗੋਲ ਦਿੱਤੀ ਤੇ ਸੈਨਾ ਦੇ ਬਲਬੀਰ ਨੇ ਡੀ ਦੇ ਵਿੱਚ ਐਂਟਰ ਕਰਕੇ ਹਲਕਾ ਜਿਹਾ ਪਾਸ ਦਿੱਤਾ ਸੀਨੀਅਰ ਬਲਬੀਰ ਨੂੰ, ਪੁਲਿਸ ਦੇ ਬਲਬੀਰ ਨੂੰ, ਤੇ ਪੁਲਿਸ ਦੇ ਬਲਬੀਰ ਨੇ ਸਿੱਧਾ ਬਾਲ ਨੈਟ ਦੇ ਵਿੱਚ ਟੰਗ ਦਿੱਤੀ, ਕੋਈ ਗਲਤੀ ਨਹੀਂ ਕੀਤੀ ਤੇ ਗੋਲ ਕਰ ਦਿੱਤਾ ਭਾਰਤ ਨੇ। ਇਹ ਭਾਰਤ ਦੀ ਪਹਿਲੀ ਜਿੱਤ ਸੀ। ਉਸ ਤੋਂ ਪਹਿਲਾਂ ਜਿਹੜੀਆਂ ਦੋ ਜਿਹੜੀਆਂ ਏਸ਼ੀਆਈ ਗੇਮਜ਼ ਹੋਈਆਂ ਸੀਗੀਆਂ, ਕਿਉਂਕਿ 1958 ਦੇ ਵਿੱਚ ਪਹਿਲੀ Asian games ਸੀ ਜਿਹਦੇ ਵਿੱਚ ਹਾਕੀ ਨੂੰ ਸ਼ਾਮਲ ਕੀਤਾ ਗਿਆ ਸੀ। ਉਹਦੇ ਵਿੱਚ ਕੁੱਲ ਪੰਜ ਟੀਮਾਂ ਨੇ ਹਿੱਸਾ ਲਿਆ ਸੀ। ਪੰਜਾਂ ਟੀਮਾਂ ਦੇ ਵਿੱਚੋਂ ਜਿਹੜੀਆਂ ਪੰਜਾਂ ਟੀਮਾਂ ਨੇ ਇੱਕ ਦੂਜੇ ਦੇ ਨਾਲ ਖੇਡਣਾ ਸੀ, ਇੱਕ ਟੀਮ ਨੇ ਚਾਰ ਮੈਚ ਖੇਡਣੇ ਸੀ। ਤੇ ਇੱਥੇ ਸੀਗਾ ਜਿਹੜਾ ਪਾਕਿਸਤਾਨ ਜੇਤੂ ਬਣਿਆ ਸੀ ਗੋਲ ਐਵਰੇਜ ਤੇ। ਭਾਰਤ ਤੇ ਪਾਕਿਸਤਾਨ ਦਾ ਮੈਚ ਸੀ ਜਿਹੜਾ ਉਹ 0-0 ਤੇ ਬਰਾਬਰ ਰਿਹਾ ਸੀ। ਭਾਰਤ ਨੇ ਜਾਪਾਨ ਨੂੰ 8 ਗੋਲਾਂ ਦੇ ਨਾਲ ਹਾਰ ਦਿੱਤੀ ਸੀ, 8-0 ਨਾਲ। ਮਲੇਸ਼ੀਆ ਨੂੰ ਦਿੱਤੀ ਸੀਗੀ 6-0 ਦੇ ਨਾਲ ਤੇ ਦੂਜੇ ਪਾਸੇ ਜਿਹੜੀ ਕੋਰੀਆ ਦੀ ਟੀਮ ਨੂੰ 3-1 ਦੇ ਉੱਤੇ ਹਰਾਇਆ ਸੀ। ਭਾਰਤ ਦੇ ਕੁੱਲ 16 ਗੋਲ ਬਣਦੇ ਸੀ ਤੇ ਦੂਜੇ ਪਾਸੇ ਇੱਕ ਗੋਲ ਇਹਨਾਂ ਨੇ ਖਾਧਾ ਸੀ। ਤੇ ਉਧਰੋਂ ਪਾਕਿਸਤਾਨ ਦੀ ਟੀਮ ਦੇ ਸਿਰ ਕੋਈ ਗੋਲ ਨਹੀਂ ਸੀ ਹੋਇਆ ਤੇ ਪਾਕਿਸਤਾਨ ਦੀ ਟੀਮ ਨੇ 19 ਗੋਲ ਕੀਤੇ ਸੀ। ਤੇ ਇਸ ਕਰਕੇ ਪਾਕਿਸਤਾਨ ਦੀ ਟੀਮ 1958 ਦੇ ਵਿੱਚ ਜਿਹੜੀਆਂ ਪਹਿਲੀਆਂ ਜਿਹੜੀਆਂ ਗੇਮਾਂ ਹੋਈਆਂ ਸੀਆਂ, ਜਾਪਾਨ ਦੀ ਰਾਜਧਾਨੀ ਟੋਕੀਓ ਤੋਂ ਸ਼ੁਰੂਆਤ ਹੋਈ ਸੀ, ਉੱਥੋਂ ਪਹਿਲਾ ਮੈਡਲ ਸੀਗਾ ਜਿਹੜਾ ਉਹ ਪਾਕਿਸਤਾਨ ਨੇ ਜਿੱਤਿਆ ਸੀ। ਤੇ ਦੂਸਰੀਆਂ ਖੇਡਾਂ ਸੀਗੀਆਂ ਉਹ ਜਿਹੜੀਆਂ ਇੰਡੋਨੇਸ਼ੀਆ ਦੇ ਸ਼ਹਿਰ ਜਕਾਰਤਾ 'ਚ ਹੋਈਆਂ ਸੀ 1962 ਦੇ ਵਿੱਚ। ਇੱਥੇ ਆ ਕੇ ਜਿਹੜੀ ਪਾਕਿਸਤਾਨ ਦੀ ਟੀਮ ਨੇ ਭਾਰਤੀ ਟੀਮ ਨੂੰ 2-0 ਤੇ ਫਾਈਨਲ ਦੇ ਵਿੱਚ ਹਰਾ ਦਿੱਤਾ ਸੀ। ਤੇ ਇਹ ਦੋਨੇ ਪਹਿਲੇ ਦੋ ਗੋਲਡ ਮੈਡਲ ਸੀ ਜਿਹੜੇ ਉਹ ਪਾਕਿਸਤਾਨ ਦੇ ਹਿੱਸੇ ਆਏ ਸੀ। ਤੇ ਤੀਸਰੀ 1966 ਦੀ ਬੈਂਕਾਕ ਏਸ਼ੀਆ ਗੇਮਜ਼, ਜਿਹੜੀ ਪੂਰੀ ਦੀ ਪੂਰੀ ਪੰਜਾਬੀਆਂ ਦੇ ਨਾਲ ਭਰੀ ਹੋਈ ਸੀ, ਇਹ ਪਹਿਲੀ ਵਾਰ ਗੋਲਡ ਮੈਡਲ ਜਿੱਤਣ ਦਾ ਸਿਹਰਾ ਸੀ ਜਿਹੜਾ ਉਹ ਭਾਰਤੀ ਟੀਮ ਦੇ ਹਿੱਸੇ ਆਇਆ ਸੀ। ਸੋ ਅੱਜ ਦੀ ਜਾਣਕਾਰੀ ਸਿਰਫ ਇੰਨੀ ਹੀ। ਅਗਲੀ ਜਾਣਕਾਰੀ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਤੁਹਾਡੇ ਲਈ ਹੋਰ ਜਿਹੜਾ ਵਰਲਡ ਕੱਪ ਦਾ ਇਤਿਹਾਸ, ਹਾਕੀ ਦਾ ਇਤਿਹਾਸ ਤੇ ਏਸ਼ੀਆਈ ਗੇਮਾਂ ਦੇ ਵਿੱਚ ਭਾਰਤ ਦੀ ਹੋਰ ਕਾਰਗੁਜ਼ਾਰੀ, ਓਲੰਪਿਕ ਖੇਡਾਂ ਦੇ ਵਿੱਚ ਕਿਵੇਂ ਕਿਵੇਂ ਭਾਰਤ ਨੇ ਗੋਲਡ ਮੈਡਲ ਜਿੱਤੇ, ਇਹ ਸਾਰਾ ਤੁਹਾਨੂੰ ਦੱਸਦੇ ਰਹਾਂਗੇ। ਤੁਸੀਂ ਮੇਰਾ ਚੈਨਲ Dil diyan gallan YouTube channel subscribe ਕਰ ਲਓ, ਬੈਲ ਦਾ ਬਟਨ ਦਬਾ ਦਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਅੱਗੇ ਤੋਂ ਤੁਸੀਂ ਸਾਡੇ ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।